ਨਾਮ ਹੈਗਾ ਮੋਟਰਸਾਈਕਲ ਆ।
ਅੱਛਾ, ਪਹਿਲਾ ਨਾਮ ਮੋਟਰਸਾਈਕਲ HF
ਠੀਕ ਹੈ ਜੀ। ਦੂਆ ਨੰਬਰ ਵਾਸ਼ਿੰਗ ਮਸ਼ੀਨ ਆ।
ਵਾਸ਼ਿੰਗ ਮਸ਼ੀਨ ਆ।
LED।
LED ਕਿੰਨੇ ਇੰਚੀ ਹੈ ਜੀ?
32 ਇੰਚੀ ਜੀ।
ਅੱਛਾ, 32 ਇੰਚੀ LED ਆ। ਤੇ ਬਾਕੀ ਉਹ ਸਮਾਨ ਅੰਦਰ।
ਕਿਆ ਟੋਕਨ ਤੇ ਕਿੱਦਾਂ ਨਿਕਲਦਾ?
ਇਹ ਕੀ ਟਰੈਕਟਰ ਬੁੱਕ ਕਰੇ ਤੇ ਉਹਦੇ ਵਿੱਚ ਦੇਣੇ ਆ ਜੀ।
ਟਰੈਕਟਰ ਨਾਲ?
ਹਾਂਜੀ।
ਠੀਕ ਹੈ ਜੀ। ਅੱਛਾ, ਆਹ ਸਮਾਨ ਦੀ ਪ੍ਰਾਈਸਿੰਗ ਨਿਕਲੀ ਹੈ?
ਹਾਂਜੀ।
ਠੀਕ ਹੈ ਜੀ। ਤੇ ਇਹਦੀ ਆਪਾਂ ਬੁਕਿੰਗ ਕਿਵੇਂ, ਕਿਸ ਹਿਸਾਬ ਨਾਲ ਕੂਪਨ ਨਿਕਲੇ ਜਿਹੜੇ?
ਕੂਪਨ ਵੀਰੇ, ਅਸੀਂ ਜਦ ਟਰੈਕਟਰ ਦੇਣੇ ਨਾਲ ਕੂਪਨ ਦੇਣੇ ਆ।
ਠੀਕ ਹੈ, ਜਿੰਨੇ ਜੇ ਟਰੈਕਟਰ ਦੋਗੇ ਨਾਲ ਕੂਪਨ ਦੋਗੇ। ਪਹਿਲੇ 21 ਟਰੈਕਟਰਾਂ ਨਾਲ?
ਹਾਂ, ਪਹਿਲੇ 21 ਟਰੈਕਟਰ।
ਠੀਕ ਹੈ ਜੀ। 21 ਨਵੇਂ ਸਾਲ ਚ ਵਿਕਣਗੇ ਜਿਹੜੇ?
ਹਾਂਜੀ, ਨਵੇਂ ਸਾਲ।
ਅੱਛਾ, 2026 ਜਿਹੜੇ 21 ਟਰੈਕਟਰ ਵਿਕਣਗੇ, ਉਹਨਾਂ ਤੇ ਆਫਰ ਲੱਗੀ ਆ।
ਹਾਂਜੀ।
ਪਹਿਲੇ 25 ਟਰੈਕਟਰਾਂ ਦੇ?
ਹਾਂਜੀ।
ਠੀਕ ਹੈ ਜੀ। ਉਹਨਾਂ ਦੇ ਵਿੱਚੋਂ ਇਹ ਨਾਮ ਨਿਕਲਣਾ, ਇੱਕ ਕਿਸਾਨ ਭਰਾ ਨੂੰ ਨਿਕਲੂ ਨਾਮ।
ਹਾਂਜੀ।
ਠੀਕ ਹੈ ਜੀ।
ਤੇ 3060 DI HD
ਵਿੱਚ ਆ, 4 ਵੀਲ ਡਰਾਈਵ ਦੇ ਵਿੱਚ ਲੈਫਟ ਆ ਤਿੰਨ ਚਾਰ ਕਿੱਲਿਆਂ ਵਾਸਤੇ, ਜ਼ਮੀਨ ਵਾਸਤੇ, ਕਿਸਾਨ ਭਰਾਵਾਂ ਵਾਸਤੇ ਵਰਦਾਨ ਹੀ ਆ ਮਿੱਤਰੋ।
34 ਹਾਰਸ।
ਇੰਡੋ ਇਹ ਆ ਗਿਆ।
ਆ ਆ ਗਿਆ ਵੀਰੇ।
3055।
3055। ਉਹ 8 ਫੁੱਟਾ ਰੂਟਾਵੀਟਰ ਆ ਗਿਆ।
ਹਾਂਜੀ, 8।
ਸੈਮੀ ਚੈਂਪੀਅਨ ਡਬਲ ਦਾ ਵੀ।
ਠੀਕ ਹੈ ਜੀ।
ਬਾਕੀ ਉਹਨਾਂ ਨਾਲ ਗੱਲ ਕਰ।
ਸਟੀਲ ਦੇ ਵਿੱਚ ਨਵਾਂ।
ਉਹ 9 ਫੁੱਟ ਆ ਗਿਆ ਵੀਰੇ।
9 ਫੁੱਟਾ।
1,47,000 ਦਾ ਤੇ 2,60,000 ਦੀ ਡਿਸਕਾਊਂਟ ਕਰਕੇ ਲਾਇਆ ਵੀਰੇ।
ਡਿਊਟੀ ਦੇ ਵਿੱਚ 2 ਲੱਖ ਤੇ 60,000
ਡਿਸਕਾਊਂਟ ਬੂਮ ਜਾਂਦਾ ਵੀਰੇ ਇਹ ਚ।
ਅੱਛਾ, 40 ਫੁੱਟ ਉੱਧਰ, 40 ਉੱਧਰ ਨੂੰ।
20 20 ਇੱਧਰ ਨੂੰ, 20 ਉੱਧਰ ਨੂੰ।
ਠੀਕ ਹੈ, ਠੀਕ, 40 ਫੁੱਟ। ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬਾਈ, ਇਹ ਸਾਡਾ ਟਰੈਕਟਰ 3060 DI HD 4 wheel drive, ਠੀਕ ਹੈ ਜੀ। ਇਹ ਚਾਰ ਸਿਲੰਡਰ ਦੇ ਵਿੱਚ ਹੈ ਜੀ।
ਠੀਕ ਹੈ ਜੀ, double act power steering.
Double X power steering ਤੇ ਇਹ ਇੰਡੋ ਫਾਰਮ ਦਾ ਸ਼ੀਸ਼ਾ ਜੀ।
ਅੱਛਾ, ਇੰਡੋ ਫਾਰਮ ਦਾ ਹਿੱਸਾ ਅਗਲਾ।
ਹਾਂਜੀ, ਇਹ ਫਾਈਨਲ ਕਰਕੇ 830 ਦਾ ਜੀ।
8 ਲੱਖ ਤੇ 30,000 ਦਾ।
30,000 ਦਾ।
ਠੀਕ ਹੈ, 4 ਵੀਲ ਦੇ ਵਿੱਚ ਆ ਟਰੈਕਟਰ।
ਫੋਰ ਵੀਲ ਦੇ ਵਿੱਚ ਹੈ ਜੀ। ਤੇ ਇਹਨੂੰ ਪਲੇਟਫਾਰਮ ਲੱਗਿਆ ਹੋਇਆ, ਝੋਟਾ ਗੇਅਰ ਆ।
ਪਲੇਟਫਾਰਮ ਲੱਗਾ। ਠੀਕ ਹੈ ਜੀ।
ਤੇ ਇਹਨੂੰ
ਹੀਟ ਗਾਰਡ, ਹੀਟ ਗਾਰਡ ਕਹਿ ਦਿੰਦੇ ਆ।
ਹੀਟ ਗਾਰਡ ਕਹਿ ਦਿੰਦੇ ਆ।
ਡਬਲ ਐਕਟ ਪਾਵਰ ਸਟੀਅਰਿੰਗ ਨਾਲ ਮਿੱਤਰੋ ਵੇਖ ਸਕਦੇ ਆ, ਫੁੱਲ ਹੈਵੀ ਦੇ ਵਿੱਚ ਮਟੀਰੀਅਲ ਸਾਰਾ ਲੱਗਾ। ਬਾਕੀ ਥੱਲੇ ਬੰਨੇ ਕਵਰ ਕੁਵਰ ਦੇਖ ਸਕਦੇ ਆ।
ਕਵਰ ਲਾਇਆ ਹੋਇਆ ਵੀਰੇ।
ਕਵਰਿੰਗ ਲੱਗਾ, 4 ਵੀਲ ਦੇ ਹਿੱਸੇ ਦੇ ਥੱਲੇ ਬੰਨੇ ਕਵਰਿੰਗ ਹੋਈ ਆ। ਬਾਕੀ ਜਿਹੜੇ ਟਾਇਰ ਕਿੰਨੇ? 16 ਦੇ ਜੀ?
16 9 28 ਦੇ ਵੀਰੇ।
16 9 28 ਦੇ ਟਾਇਰਾਂ ਦੇ ਵਿੱਚ ਆ, 4 ਵੀਲ ਡਰਾਈਵ ਦੇ ਵਿੱਚ। ਲੈਫਟ ਕਪੈਸਿਟੀ ਕਿੰਨੀ ਹੈ ਇਹਦੀ?
ਇਹਦੀ 2200 ਕੇਜੀ ਵੀਰੇ।
2200 ਕੇਜੀ ਮਿੱਤਰੋ।
ਊਂ ਦਾ 2400 ਕੇਜੀ, ਹਰੇਕ ਟਰੈਕਟਰ ਵੀਰੇ 2400 ਕੇਜੀ, ਊਂ 2200 ਲੱਗਿਆ ਹੋਇਆ।
ਠੀਕ ਹੈ ਜੀ।
ਇਹਨੂੰ ਜੈਕ ਵੀ ਲੱਗਿਆ ਹੋਇਆ, ਜੈਕ ਵੀਰੇ ਅਸੀਂ ਖੋਲਿਆ ਹੋਇਆ ਇਹਦਾ।
ਠੀਕ ਹੈ। ਅੱਛਾ, ਕਪੈਸਿਟੀ ਵਧਾਉਣ ਵਾਸਤੇ ਜੈਕ ਵੀ ਨਾਲ
ਜੈਕ ਲੱਗਿਆ ਹੋਇਆ ਵੀਰੇ, ਇਹਨੂੰ ਜੈਕ ਖੋਲਿਆ ਹੋਇਆ।
ਠੀਕ ਹੈ ਜੀ। ਤੇ ਇਹ ਲੋ ਹਾਈ ਮੀਡੀਅਮ ਗੇਅਰਾਂ ਦੇ ਵਿੱਚ ਆ।
ਹਾਂਜੀ।
ਠੀਕ ਹੈ ਜੀ।
ਲੋ ਹਾਈ ਮੀਡੀਅਮ ਗੇਅਰ ਵੀ ਆਇਆ ਵੀਰੇ।
ਠੀਕ ਹੈ ਜੀ। ਸੋ ਅੱਗੇ ਆਪਾਂ ਅਗਲੇ ਟਰੈਕਟਰ ਦੀ ਗੱਲ ਕਰੀਏ।
ਐ ਤੋਂ ਆ ਗਿਆ ਵੀਰੇ ਫਿਰ ਛੋਟਾ।
ਛੋਟਾ।
20 34 horse।
20 30 ਆ, ਤਿੰਨ ਚਾਰ ਕਿੱਲਿਆਂ ਵਾਸਤੇ, ਜ਼ਮੀਨ ਵਾਸਤੇ, ਕਿਸਾਨ ਭਰਾਵਾਂ ਵਾਸਤੇ ਵਰਦਾਨ ਹੀ ਆ ਮਿੱਤਰੋ ਇੰਡੋ ਫਾਰਮ ਵਾਲਿਆਂ ਦਾ। ਤੇ ਫਿਊਲ ਕਪੈਸਿਟੀ ਬਹੁਤ ਘੱਟ ਆ ਤੇ ਇਹ ਹੈਗਾ ਬਿਨਾ ਪਾਵਰ ਸਟੀਅਰਿੰਗ ਤੋਂ। ਅਗਲੇ ਹੈਗਾ 616 ਨੰਬਰ ਟਾਇਰ। ਤੇ ਇਹ ਕਿੰਨੇ HP category ਦੇ ਵਿੱਚ ਆ?
ਇਹ ਵੀਰੇ 34 HP ਦੇ।
ਅੱਛਾ, 34 HP category ਦੇ ਵਿੱਚ ਟਰੈਕਟਰ ਆ।
ਹਾਂਜੀ।
ਠੀਕ ਹੈ ਜੀ।
ਲਓ ਮਿੱਤਰੋ, ਦੇਖ ਸਕਦੇ ਤਿੰਨ ਸਿਲੰਡਰ ਦੇ ਵਿੱਚ 34 HP।
ਇਹ ਤਿੰਨ ਸਿਲੰਡਰ ਆ ਵੀਰੇ।
ਅੱਛਾ, ਸੈਂਸ ਦੂਜੇ ਲੱਗਾ ਇਹਦੇ, ਇਹ ਕਿਹੜਾ ਜੀਸੂ ਲੱਗਾ ਇਹਦੇ ਆਪਣਾ?
ਨਹੀਂ ਨਹੀਂ ਨਹੀਂ, ਆਮ ਆ ਵੀਰੇ, ਸਿੰਪਲ ਆ।
ਅੱਛਾ, ਸਿੰਪਲ ਆ।
ਇਹ ਫਿਊਜ਼ ਘੱਟਾ ਵੀ ਲਾਈ ਹੋਈ।
ਅੱਛਾ, ਫਿਊਜ਼ ਕਿੱਟ ਦੀ ਇੱਥੇ ਆ ਗਈ ਆ। ਮੈਂ ਆਮ ਟਰੈਕਟਰਾਂ ਦੇ ਥੱਲੇ ਹੁੰਦੀ ਫਿਊਜ਼ ਕਿੱਟ, ਮੈਂ ਕਹਿੰਦਾ ਕਿੱਟ ਦੂਜੀ ਲੱਗੀ ਇਹਦੇ।
ਨਹੀਂ ਨਹੀਂ ਨਹੀਂ, ਇਹਦੀ ਉਰੇ ਆ ਗਈ, ਇਹਦੀ ਉਰੇ ਆ ਗਈ ਫਿਊਜ਼।
ਠੀਕ ਹੈ ਜੀ। ਲੋ ਵੀ ਮਿੱਤਰੋ, ਪਿਛਲੇ ਟਾਇਰ ਹੈਗੇ MRF ਦੇ, ਪੱਕੇ ਟਾਇਰਾਂ ਦੇ ਵਿੱਚ ਆ, 12 4 28 ਦੇ ਟਾਇਰ ਆ।
12 4 28
ਤੇ ਇਹਦੀ ਲੈਫਟ ਕਪੈਸਿਟੀ ਕਿੰਨੀ ਹੈ ਜੀ?
ਹੈ ਜੀ।
ਇਹਦੀ ਲੈਫਟ ਕਪੈਸਿਟੀ?
ਇਹਦੀ ਘੱਟ ਆ ਵੀਰੇ, ਮਾਡਲ ਸਾਹਿਬ ਘੱਟ ਆ।
ਠੀਕ ਹੈ ਜੀ। ਆਹੋ, ਮਾਡਲ ਦੇ ਹਿਸਾਬ ਨਾਲ ਇਹਦੀ ਘੱਟ ਹੀ ਹੋਊਗੀ। ਠੀਕ ਹੈ ਜੀ।
ਇਹ ਜਿਵੇਂ ਆਲੂ ਉਲੂ ਨੂੰ, ਜਿਵੇਂ ਆਮ ਕੰਮ ਨੂੰ ਵਧੀਆ ਚੱਲੂਗਾ।
ਠੀਕ ਹੈ ਜੀ। ਅਗਲੇ ਟਰੈਕਟਰ ਦੀ ਗੱਲ ਕਰੀਏ।
ਅਗਲਾ ਟਰੈਕਟਰ ਹੈਗਾ 3055 ਵੀਰੇ,
3055 ਦੀ ਹੈ, 4 ਸਪੀਡਾਂ ਦੇ ਵਿੱਚ ਆ ਮਿੱਤਰੋ, 6 ਲੱਖ ਤੇ 70,000 ਰੁਪਏ ਡਿਮਾਂਡ ਹੈ ਇਹਦੀ।
4 ਸਪੀਡ ਆ ਵੀਰੇ, 6,70,000 ਰੁਪਈਆ,
ਤੇ ਅਗਲੇ ਟਾਇਰ 750 16 ਦੇ, ਪਿਛਲੇ 14 ਦੇ ਆ, 14 9 28 ਦੇ ਟਾਇਰਾਂ ਦੇ ਵਿੱਚ ਆ, ਉੱਚੇ ਪਲੇਟਫਾਰਮ ਦੇ ਵਿੱਚ ਆ।
14 9 28 ਦਾ ਜੀ। ਇਹਦੀ ਵੀ ਕਪੈਸਿਟੀ ਵੀਰੇ 2200 kg ਆ,
ਠੀਕ ਹੈ, ਇਹਦੀ ਕਪੈਸਿਟੀ ਵੀ ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਦੇ ਨਾਲ ਆ।
2200 kg। ਇਹਦੇ ਡਬਲ ਡਿਸਟ੍ਰੀਬਿਊਟਰ ਆ।
ਤੇ ਬਾਕੀ ਤੁਸੀਂ ਦੇਖ ਸਕਦੇ ਆ, ਲੋ ਹਾਈ ਮੀਡੀਅਮ ਗੇਅਰਾਂ ਦੇ ਵਿੱਚ ਹੈ ਇਹ ਵੀ।
ਉਹ ਦੇਖ ਵੀਰੇ ਇਹਦਾ 4 ਗੇਅਰ, 4 ਗੇਅਰ,
ਠੀਕ ਹੈ, ਚਾਰ ਗੇਅਰਾਂ ਦੇ ਵਿੱਚ। ਠੀਕ ਹੈ ਜੀ, 4 ਸਪੀਡ ਦੇ ਵਿੱਚ ਹੈ ਜੀ।
4 ਸਪੀਡ ਆ, 4 ਸਪੀਡ ਹੀ, 4 ਸਪੀਡ।
ਤੇ ਅੱਗੇ ਆ ਗਿਆ ਆਪਣਾ 3055।
ਆ ਗਿਆ ਵੀਰੇ 3055 ਇੰਡੋ ਫਾਰਮ, ਪਲੇਟਫਾਰਮ ਲੱਗਿਆ ਵਾ।
3055 ਇੰਡੋ ਫਾਰਮ ਵਾਲੇ ਦਾ ਇਹ, ਹਾਂ, ਪਲੇਟਫਾਰਮ ਦੇ ਵਿੱਚ ਆ।
ਇਹ ਸਿੰਪਲ ਆ, ਬਿਨਾਂ ਗੇਅਰ ਤੇ, ਇਹ ਦੋ ਗੇਅਰਾਂ ਦੇ ਵਿੱਚ ਆ ਵੀਰੇ।
ਤੇ ਦੋ ਗੇਅਰਾਂ ਦੇ ਵਿੱਚ, ਜਿਹੜੇ ਸਿੰਪਲ ਆਮ ਟਰੈਕਟਰ ਆਉਂਦੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਆ ਗਿਆ 3060 DI HD, ਇਹ ਵੀ ਤਿੰਨ ਸਿਲੰਡਰ ਆ ਗਿਆ ਵੀਰੇ। ਇਹ ਹੱਥ 'ਚ ਕਲੱਚ ਆ ਇਹਦੇ,
ਠੀਕ ਆ ਜੀ।
ਇਹਦੇ ਹੱਥ 'ਚ ਕਲੱਚ ਉੱਥੇ ਆ। ਸਾਡਾ ਬੰਦਾ ਵਿੱਚ ਚੌੜਾ ਕਰੀ ਜਾਂਦਾ। ਇਹ ਚਾਰ ਗੇਅਰ ਲੱਗੇ ਨੇ ਇਹਨੂੰ ਵੀਰੇ, ਇਹ ਵੀ ਚਾਰ ਗੇਅਰ ਵਾਲਾ।
ਠੀਕ ਹੈ ਜੀ। ਇਹ ਵੀ ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ। ਅਗਲੇ ਟਾਇਰ 750 16 ਦੇ ਅਪੋਲੋ ਦੇ ਟਾਇਰਾਂ ਦੇ ਵਿੱਚ ਆ।
ਹਾਂਜੀ, ਡਬਲ ਐਕਟ ਪਾਵਰ ਸਟੀਅਰਿੰਗ, 16 9 28,
ਬਾਕੀ ਤੁਸੀਂ ਏਅਰ ਕਲੈਂਡਰ ਦੇਖ ਸਕਦੇ, 8 ਇੰਚ ਏਅਰ ਕਲੈਂਡਰ ਦੇ ਵਿੱਚ ਆ, ਕੂਲੈਂਟ ਦੇ ਨਾਲ ਆ। ਬਾਕੀ ਤੁਸੀਂ ਹੀਟ ਗਾਰਡ ਲੱਗੇ ਉੱਚੇ ਪਲੇਟਫਾਰਮ ਦੇ ਵਿੱਚ ਟਰੈਕਟਰ।
ਹੀਟ ਗਾਰਡ ਲੱਗੇ ਹੋਏ ਨੇ ਇਹਨੂੰ।
ਬਾਕੀ ਤੁਸੀਂ ਦੇਖਦੇ ਲੁੱਕ ਬਹੁਤ ਘੈਂਟ ਆ ਮਿੱਤਰੋ। ਜਿਹੜੇ ਬਾਕੀ ਮਾਡਲ, ਜਿਹੜੇ ਬ੍ਰਾਂਡ ਆ, ਜਿਨ੍ਹਾਂ ਦੇ ਨਾਂ ਚੱਲਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਖੂਬੀਆਂ ਟਰੈਕਟਰ ਦੇ ਵਿੱਚ ਤੇ ਘੱਟ ਰੇਟ ਦੇ ਵਿੱਚ ਆ।
ਬਹੁਤ ਘੱਟ ਰੇਟ ਆ ਵੀਰੇ।
ਹਾਂਜੀ, ਬਾਕੀ ਇਹਦੇ ਨੰਬਰ ਬੋਲ ਦਿਓ ਜੀ ਇਹਦੇ ਜਿੱਥੇ ਏਜੰਸੀ ਦਾ।
ਏਜੰਸੀ ਦਾ ਨੰਬਰ ਵੀਰੇ ਆਪਾਂ ਕਾਰਡ ਆ ਹੁਣ ਨੰਬਰ ਅਸੀਂ।
ਏਜੰਸੀ ਦਾ ਨੰਬਰ ਹੈਗਾ ਮਿੱਤਰੋ, ਨੋਟ ਕਰ ਲਓ, 80540 53113 ਨੰਬਰ ਤੇ ਕਾਲ ਕਰਕੇ।
ਤੇ ਹੋਰ ਮੇਰਾ ਵੀਰ 21 ਨਾਮ ਕੱਢਣੇ ਅਸੀਂ, 21 ਟਰੈਕਟਰ ਦੀਵਾਲੀ ਲੋਹੜੀ ਤੋਂ ਪਹਿਲਾਂ ਪਹਿਲਾਂ ਅਸੀਂ ਬੁਕਿੰਗਾਂ ਕਰਨੀਆਂ।
ਠੀਕ ਹੈ ਜੀ। ਤੇ ਨਾਮਾਂ ਦੇ ਵਿੱਚ ਕੀ ਕੀ ਆ?
ਇਹਦੇ ਵਿੱਚ ਪਹਿਲਾ ਨਾਮ ਹੈਗਾ ਮੋਟਰਸਾਈਕਲ ਆ,
ਅੱਛਾ, ਪਹਿਲਾ ਨਾਮ ਮੋਟਰਸਾਈਕਲ HF deluxe,
ਠੀਕ ਹੈ ਜੀ। ਦੂਆ ਨਾਮ ਵਾਸ਼ਿੰਗ ਮਸ਼ੀਨ ਆ, LED
ਵਾਸ਼ਿੰਗ ਮਸ਼ੀਨ ਆ। LED ਕਿੰਨੇ ਇੰਚੀ ਹੈ ਜੀ?
32 ਇੰਚੀ ਉਹ।
ਅੱਛਾ, 32 ਇੰਚੀ LED ਆ। ਤੇ ਬਾਕੀ ਉਹ ਸਮਾਨ ਅੰਦਰ।
ਤੇ ਕਿਆ ਟੋਕਨ ਤੇ ਖੇਤਾਂ ਨਿਕਲਦਾ
ਇਹ 21 ਟਰੈਕਟਰ ਬੁੱਕ ਕਰੇ ਤੇ ਉਹਦੇ ਵਿੱਚ ਦੇਣੇ ਆ ਜੀ।
ਟਰੈਕਟਰ ਨਾਲ?
ਹਾਂਜੀ
ਠੀਕ ਹੈ ਜੀ। ਅੱਛਾ, ਆਹ ਸਮਾਨ ਦੀ ਪ੍ਰਾਈਸਿੰਗ ਨਿਕਲਣੀ ਹੈ ਵਿੱਚੋਂ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਆਪਾਂ ਬੁਕਿੰਗ ਕਿਵੇਂ, ਕਿਸ ਹਿਸਾਬ ਨਾਲ ਕੂਪਨ ਨਿਕਲਣੇ ਜਿਹੜੇ ਨਿਕਲਣੇ?
ਕੂਪਨ ਵੀਰੇ ਅਸੀਂ ਜਦ ਟਰੈਕਟਰ ਦੇਣੇ ਨਾਲ ਕੂਪਨ ਦੇਣੇ ਆ।
ਠੀਕ ਹੈ, ਜਿੰਨੇ ਜਿਹੜੇ ਟਰੈਕਟਰ ਦੋਗੇ ਨਾਲ ਕੂਪਨ ਦੋਗੇ ਪਹਿਲੇ 21 ਟਰੈਕਟਰਾਂ ਨਾਲ।
ਹਾਂ ਹਾਂ, ਪਹਿਲੇ 21 ਟਰੈਕਟਰ।
ਠੀਕ ਹੈ, ਜਿਹੜੇ 21 ਨਵੇਂ ਸਾਲ 'ਚ ਵਿਕਣਗੇ ਜਿਹੜੇ?
ਹਾਂਜੀ, ਨਵੇਂ ਸਾਲ ਦੇ।
ਅੱਛਾ, 2026 ਜਿਹੜੇ 21 ਟਰੈਕਟਰ ਵਿਕਣਗੇ ਉਹਨਾਂ ਤੇ ਆਫਰ ਲੱਗੀ ਆ ਪਹਿਲੇ 25 ਟਰੈਕਟਰਾਂ ਦੇ।
ਹਾਂਜੀ ਹਾਂਜੀ
ਠੀਕ ਹੈ ਜੀ। ਉਹਨਾਂ ਦੇ ਵਿੱਚੋਂ ਇਹ ਨਾਮ ਨਿਕਲਣਾ, ਇੱਕ ਕਿਸਾਨ ਭਰਾ ਨੂੰ ਨਿਕਲੂ ਨਾਮ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਉਹ 8 ਫੁੱਟਾ ਰੂਟਾਵੀਟਰ ਆ ਗਿਆ, ਸੈਮੀ ਚੈਂਪੀਅਨ ਡਬਲ ਦਾ ਵੀ।
ਹਾਂਜੀ, 8 ਫੁੱਟ। ਠੀਕ ਹੈ ਜੀ।
ਬਾਕੀ ਉਹਨਾਂ ਨਾਲ ਗੱਲ ਕਰ।
ਚੈਂਪੀਅਨ ਡਬਲ ਤਵੀ ਲੱਗੀ ਵੀ ਆ, 8 ਫੁੱਟਾ, 1,40,000 ਰੁਪਏ।
1,40,000। ਮਿੱਤਰੋ, ਸ਼ਕਤੀਮਾਨ ਕੰਪਨੀ ਦਾ ਦੇਖ ਸਕਦੇ ਆ ਇਹਦੇ।
ਨੰਬਰ 1 ਆ ਵੀਰੇ।
ਨੰਬਰ ਬਲੇਡ ਕਿਹੜੇ ਇਹਦੇ? ਸਟੀਲ ਸਟੀਲ ਹੈ?
ਸਟੀਲ ਸਟੀਲ।
ਸਟੀਲ ਦੇ ਵਿੱਚ ਨਵਾਂ।
ਉਹ 9 ਫੁੱਟ ਆ ਗਿਆ ਵੀਰੇ।
9 ਫੁੱਟਾ।
1,47,000 ਦਾ।
1,47,000 ਦਾ।
ਤੇ ਉਹ 10 ਫੁੱਟਾ ਪਿਆ ਵੀਰੇ।
ਤੇ 10 ਫੁੱਟਾ।
ਉਹ ਮੱਕੀ ਵਾਲੀ ਮਸ਼ੀਨ ਆ ਗਈ ਪਿੱਛੇ।
ਹਾਂ, ਮੱਕੀ ਵਾਲੀ ਮਸ਼ੀਨ ਆ ਗਈ। ਲਓ ਮਿੱਤਰੋ, ਦੇਖ ਸਕਦੇ ਆ ਮੱਕੀ ਵਾਲੀ ਮਸ਼ੀਨ ਫੁੱਲ ਹੈਵੀ ਡਿਊਟੀ ਦੇ ਵਿੱਚ।
ਆ ਮੱਕੀ ਵਾਲੀ 2,60,000 ਦੀ ਡਿਸਕਾਊਂਟ ਕਰਕੇ ਲਾਇਆ ਹੋਇਆ ਵੀਰੇ।
2 ਲੱਖ ਤੇ 60,000 ਦੇ ਡਿਸਕਾਊਂਟ ਕਰਕੇ। ਵੈਸੇ ਮਾਰਕੀਟ ਪ੍ਰਾਈਸ ਕਿੰਨਾ ਇਹਦਾ?
ਮਾਰਕੀਟ 2,65,000 ਰੁਪਏ।
2,65,000 ਰੁਪਿਆ। ਤੇ ਆ ਸਪਰੇਅ ਵਾਲੀ ਗਨ?
ਸਪਰੇਅ ਵਾਲੀ ਗੰਨ ਆ ਗਈ ਵੀਰੇ, 1,80,000 ਰੁਪਏ ਦੀ ਡਿਮਾਂਡ ਕਰਦੇ ਆ।
1,80,000 ਰੁਪਏ ਡਿਮਾਂਡ ਆ।
40 ਫੁੱਟ ਬੂਮ ਜਾਂਦਾ ਵੀਰੇ ਇਹ ਚ।
ਅੱਛਾ, 40 ਫੁੱਟ ਉਧਰ, 40 ਉਧਰ ਨੂੰ।
20 20 ਇੱਧਰ ਨੂੰ, 20 ਉੱਧਰ ਨੂੰ।
ਅੱਛਾ, 20 ਬਾਈ 20, ਠੀਕ ਹੈ, ਠੀਕ, 40 ਫੁੱਟ, ਠੀਕ ਹੈ ਜੀ।
40 ਹੋ ਗਿਆ।
ਤੇ 1,75,000 ਰੁਪਏ ਡਿਮਾਂਡ ਹੈ।
75,000 ਰੁਪਏ ਤੇ ਹੋਰ ਵੀ ਮਾਨਤਾਨ ਹੋ ਜੂਗਾ।
ਤੇ ਇਹਨਾਂ ਦੀ ਸਬਸਿਡੀ ਕਿਵੇਂ, ਸਬਸਿਡੀ ਆਪਸ਼ਨ ਹੈਗੀ ਜਿਨ੍ਹਾਂ ਦੀ ਭਰੀ ਆ?
ਸਬਸਿਡੀ ਵੀ ਜੇ ਪਹਿਲਾਂ ਭਰਾਉਣੀ ਪੈਣੀ ਹੈ, ਜਿਹਦੇ ਨਿਕਲ ਗਈ ਉਹਨੂੰ ਉਹ।
ਉਹਨਾਂ ਦੀ ਸਬਸਿਡੀ ਵੀ ਨਿਕਲੇ, ਠੀਕ ਹੈ ਜੀ। ਹਾਂ,
ਇਹ ਫਿਰ ਰੇਹ ਖੜਾਉਣੇ ਵਾਲਾ ਆ ਗਿਆ ਵੀਰੇ।
ਠੀਕ ਹੈ। ਇਹ 42, ਕਿੰਨੀ ਕਪੈਸਿਟੀ ਹੈ ਇਹਦੀ?
ਇਹਦੀ 42,000 ਰੁਪਏ ਕੀਮਤ। ਇਹਦੀ 7 ਕਰ।
7 ਗੱਟੇ ਪੈਂਦੇ ਆ। ਠੀਕ ਹੈ ਜੀ, 7 ਗੱਟੇ ਪੈਂਦੇ ਆ। ਦੇਖ ਸਕਦੇ ਮਿੱਤਰੋ, ਵਿੱਚ ਜਾਲੀ ਲੱਗੀ ਹੋਈ ਹੈ, ਜੇ ਡਲੀ ਡੁਲੀ ਹੋਵੇ ਕੋਈ ਚੀਜ਼ ਨਹੀਂ। ਤੇ ਅੱਗੇ ਗੱਲ ਕਰੀਏ ਜੀ, ਅੱਗੇ ਸੀਡ ਬੀਜਣ ਵਾਲੇ, ਮੱਕੀ ਬੀਜਣ ਵਾਲੀ ਮਸ਼ੀਨ।
ਇਹ ਮੱਕੀ ਬੀਜਣ ਵਾਲੀ, ਸੂਰਜ ਵਾਲੀ।
ਠੀਕ ਹੈ ਜੀ। ਤੇ ਇਹਦੀ ਗੱਲ ਕਰੀਏ ਜੀ, ਇਹਦੀ ਡਿਮਾਂਡ ਕਿੰਨੀ?
5 ਲੱਖ 5.5 ਦੀ ਹੈ ਵੀਰੇ।
5.5 ਲੱਖ ਤੇ 5,500 ਡਿਸਕਾਊਂਟ ਆ। ਨਵੇਂ ਸਾਲ ਜਿਹੜਾ ਵੀਡੀਓ ਵੇਖ ਕੇ ਆਊਗਾ ਮਿੱਤਰੋ, ਦੇਖ ਸਕਦੇ ਆ। ਬਾਕੀ ਹਾਂਜੀ, ਤੇ ਨੰਬਰ ਬੋਲ ਦਿਓ ਜੀ ਆਪਦਾ।
ਲੋਹੜੀ ਤੋਂ ਪਹਿਲਾਂ ਪਹਿਲਾਂ ਬੁਕਿੰਗ ਕਰੋ ਵੀਰੇ। ਨੰਬਰ ਬੋਲ ਦੇ। ਹਾਂਜੀ, 85 40 ਜੀ 53 4 13।
80 53 113। ਇਹ ਨੰਬਰ ਤੇ ਕਾਲ ਕਰਕੇ ਕਿਸੇ ਵੀ ਇੰਪਲੀਮੈਂਟ ਬਾਰੇ ਜਾਣਕਾਰੀ ਲੈ ਸਕਦੇ ਆ। ਸੋ ਇਹੋ ਜਿਹੀਆਂ ਵੀਡੀਓ ਵੇਖਣ ਲਈ ਆਪਣੇ ਨਾਲ।
ਇਹ ਸਾਡਾ ਮੇਨ ਏਜੰਸੀ ਹੈ ਕਿ ਸਾਡੀ ਘੜੂਏ ਜੀ, ਪਿੰਡ ਘੜੂਆ ਤੇ ਨਾਲ ਸਰਹੰਦ ਤੇ ਸਮਰਾਲਾ।
ਠੀਕ ਹੈ।
ਧੰਨਵਾਦ।
ਧੰਨਵਾਦ।